ਜੇਕਰ ਤੁਸੀਂ ਵੀ Punjab Police ਵਿੱਚ ਭਰਤੀ ਹੋਣਾ ਚਾਹੁੰਦੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਰੂਰੀ ਸੂਚਨਾ ਹੈ। ਕਹਿੰਦੇ ਵੀ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਜਿਵੇਂ ਕਿ ਤੁਹਾਨੂੰ ਪਤਾ ਵੀ 1746 ਅਸਾਮੀਆਂ ਜਿਹੜੀਆਂ Punjab Police constable ਭਰਤੀ ਆ ਚੁੱਕੀ ਹੈ 2025 ਦੇ ਵਿੱਚ, ਜਨਵਰੀ ਦੇ ਵਿੱਚ ਇਹ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਇਸ ਦੇ ਵਿੱਚ 21 ਫਰਵਰੀ ਨੂੰ ਸਟਾਰਟ ਹੋਈਆਂ ਸੀ ਪੋਸਟਾਂ, ਇਹਦੀ ਲਾਸਟ ਡੇਟ ਵੀ 13 ਮਾਰਚ ਹੈ। 13 ਮਾਰਚ ਜਾਣੀ ਕਿ ਅੱਜ ਦਾ ਦਿਨ, ਜਿਸ ਟਾਈਮ ਹੁਣ ਤੁਸੀਂ ਇਹ ਵੀਡੀਓ ਸੁਣ ਰਹੇ ਹੋ, 13 ਮਾਰਚ 2025 ਦੀ ਲਾਸਟ ਡੇਟ ਹੈ। ਅੱਜ ਰਾਤੀ 12 ਵਜੇ ਤੱਕ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਜਿਹੜੇ ਹਲੇ ਤੱਕ ਵੀ ਸਟੂਡੈਂਟ ਰਹਿੰਦੇ ਆ, ਜਿਹੜੇ ਸੋਚ ਰਹੇ ਆ, ਜਿਹੜੇ ਦੁਚਿੱਤੀ 'ਚ ਹੈਗੇ ਵੀ ਅਗਲੀ ਵਾਰ ਭਰਾਂਗੇ, ਅਗਲੀ ਵਾਰ, ਤਾਂ ਅਗਲੀ ਵਾਰ ਹੀ ਰਹਿ ਜਾਣਾ ਹੈ। ਤਾਂ ਇਸ ਲਈ ਵੀ ਜਿਨ੍ਹਾਂ ਨੇ ਹਾਲੇ ਤੱਕ ਫਾਰਮ ਫਿਲ ਨਹੀਂ ਕੀਤਾ ਤਾਂ Punjab Police ਭਰਤੀ ਦਾ ਫਾਰਮ ਭਰ ਸਕਦੇ ਹੋ। ਜੇਕਰ ਤੁਸੀਂ 12ਵੀਂ ਪਾਸ ਹੈਗੇ ਹੋ, ਤੁਸੀਂ ਫਿਜ਼ੀਕਲ ਤੇ ਫਿੱਟ ਹੈਗੇ ਹੋ, ਤੁਹਾਡਾ ਮੁੰਡਿਆਂ ਦੇ ਤੌਰ ਤੇ ਆਪਾਂ ਕਹਿ ਲਈਏ ਵੀ ਕੱਦ ਤੁਹਾਡਾ 5 ਫੁੱਟ ਤੋਂ 6 ਇੰਚ ਤੋਂ ਉੱਪਰ ਹੈਗਾ, ਤਾਂ ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੇ ਫੀਮੇਲ ਵਾਸਤੇ 5 ਫੁੱਟ 3 ਇੰਚ ਮੰਗਿਆ ਜਾਂਦਾ। ਤਾਂ ਇਸ ਪੋਸਟ ਨੂੰ ਜ਼ਰੂਰ ਅਪਲਾਈ ਕਰੋ ਤੇ ਮੌਕੇ ਵਾਰ-ਵਾਰ ਨਹੀਂ ਮਿਲਦੇ, ਤੇ ਆਪਣੀ ਜਿਹੜੀ ਕਿਸਮਤ ਨੂੰ ਵੀ ਅਜ਼ਮਾ ਸਕਦੇ ਹੋ ਤੇ ਆਪਣੀ ਯੋਗਤਾ ਨੂੰ ਵੀ ਅਜ਼ਮਾ ਸਕਦੇ ਹੋ ਤੇ ਆਪਣੀ ਮਿਹਨਤ ਨੂੰ ਵੀ ਅਜ਼ਮਾ ਸਕਦੇ ਹੋ। ਇਸ ਤਰ੍ਹਾਂ ਪੰਜਾਬ 'ਚ ਆਉਣ ਵਾਲੀਆਂ ਹੋਰ ਨਵੀਆਂ ਸਰਕਾਰੀ ਨੌਕਰੀਆਂ, ਪਟਵਾਰੀ, ਪੀਟੀਆਈ, ਬਹੁਤ ਸਾਰੀਆਂ ਬੀਡੀਓ ਰੀਓਪਨ ਭਰਤੀ ਹੋ ਗਈ, ਕਲਰਕ ਭਰਤੀ, ਨਵੀਆਂ ਜਿਹੜੀਆਂ 2025 'ਚ ਅਪਕਮਿੰਗ ਭਰਤੀਆਂ ਵਾਸਤੇ ਹੁਣੀ ਚੈਨਲ ਨੂੰ ਫੇਸਬੁੱਕ ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਫੋਲੋ ਕਰ ਲਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ। ਸੋ ਜਾਣਕਾਰੀ ਵਧੀਆ ਕਿ ਲਾਈਕ, ਸ਼ੇਅਰ, ਕਮੈਂਟ ਕਰਨਾ। ਜੇਕਰ ਕੋਈ ਵੀ ਇਨਫੋਰਮ ਹੈਗੀ ਹੈ ਤਾਂ ਜ਼ਰੂਰ ਪੁੱਛ ਸਕਦੇ ਹੋ। ਧੰਨਵਾਦ।